ਦੀਦੀ।
ਹਾਂ, ਬੋਲ।
ਤੁਸੀਂ ਚਲ ਜਾਓ ਮੰਮੀ ਹੁਣਾਂ ਕੋਲ, ਮੈਨੂੰ ਇੱਥੇ ਰਹਿਣ ਦਿਓ ਦੋ ਚਾਰ ਦਿਨ।
ਕਮਲੀਏ, ਉੱਥੇ ਤੇਰੇ ਰਿਸ਼ਤੇ ਦੀ ਗੱਲ ਹੋਣ ਡਈ ਆ, ਆਪਾਂ ਕਰਨੀ ਆ ਜਾ ਕੇ। ਮੇਰਾ ਰਿਸ਼ਤਾ ਨਹੀਂ ਕਰਨਾ, ਤੇਰਾ ਕਰਨਾ ਵਾ। ਜੇ ਤੂੰ ਇੱਥੇ ਰਹਿ ਗਈ ਤਾਂ ਉਹਨਾਂ ਕਹਿਣਾ ਲੈ ਤੂੰ ਕੀ ਕਰਨਾ ਈ ਫਿਰ ਇੱਥੇ।
ਮੇਰਾ ਜੇ ਨਹੀਂ ਮਨ ਹੈਗਾ ਵਿਆਹ ਕਰਾਉਣ ਦਾ ਦੀਦੀ, ਜਦੋਂ ਮੇਰਾ ਹੋਊਗਾ ਮੈਂ ਦੱਸ ਦੂੰਗੀ।
ਚੱਲ ਕੋਈ ਗੱਲ ਨਹੀਂ, ਉੱਥੇ ਜਾ ਕੇ ਆਪਾਂ ਸਲਾਹ ਤੇ ਕਰੀਏ, ਉਹਨਾਂ ਨਾਲ ਗੱਲ ਤੇ ਕਰੀਏ। ਮਨ ਹੈਗਾ ਨਹੀਂ ਹੈਗਾ, ਆਪਾਂ ਉੱਥੇ ਜਾ ਕੇ ਗੱਲ ਕਰੀਏ।
ਤੁਸੀਂ ਚਲ ਜਾਓ। ਹਾਂ, ਨਾਲੇ ਤੁਹਾਨੂੰ ਪਤਾ ਪ- ਜੀਜਾ ਜੀ ਇੱਥੇ ਇਕੱਲੇ ਆ, ਨਾਲੇ ਤੁਹਾਨੂੰ ਪਤਾ ਮਗਰੋਂ ਚਾਹ ਪਾਣੀ ਦੀ ਲੋੜ ਵੀ ਪੈ ਸਕਦੀ ਆ, ਤੇ ਮੈਨੂੰ ਰਹਿਣ ਦਿਓ, ਤੁਸੀਂ ਚਲ ਜਾਓ।
ਚੱਲ ਕੋਈ ਨਹੀਂ, ਆਪਾਂ ਆ ਹੀ ਜਾਣਾ ਛੇਤੀ, ਦੋਵੇਂ ਜਾਣੇ ਚੱਲ ਜੰਨੇ, ਮੈਂ ਇਕੱਲੀ ਕਿੱਥੇ ਜਾਂਦੀ ਰਹੂੰਗੀ? ਨਾਲੇ ਪਤਾ ਹੀ ਚਾਚੀ ਜੀ ਉਹਨਾਂ ਦਾ, ਉਹਨਾਂ ਨੇ ਮੇਰੀ ਪਰੇਡ ਕਰ ਦੇਣੀ ਆ ਵੀ ਇਕੱਲੀ ਆ ਗਈ ਕੁੜੀ ਉੱਥੇ ਆ, ਤੇ ਉਹਨੂੰ ਨਾਲ ਤੇ ਲਿਆ।
ਮੈਂ ਆਪੇ ਉਹਨਾਂ ਨਾਲ ਕਰ ਲੂੰਗੀ ਗੱਲ, ਤੁਸੀਂ ਚਲ ਜਾਓ, ਹੋ ਆਓ, ਨਾਲੇ ਤੇ ਕਾਫੀ ਟਾਈਮ ਹੋ ਗਿਆ ਤੁਸੀਂ ਤੇ ਗਏ ਵੀ ਨਹੀਂ ਜੀ।
ਨਹੀਂ, ਉਹ ਤੇ ਚੱਲ ਠੀਕ ਹੈ ਤੇਰੀ ਗੱਲ, ਮੈਂ ਚੱਲ ਜਾਨੀ ਆ ਬਾਊ, ਪਰ ਤੇਰੇ ਰਿਸ਼ਤੇ ਦੀ ਗੱਲ ਤਾਂ ਕਰਕੇ ਤੈਨੂੰ ਨਾਲ ਜਾਣਾ ਪੈਣਾ। ਤੇਰਾ ਇੰਨਾ ਦਿਲ ਲੱਗ ਗਿਆ ਭੈਣ ਕੋਲ ਹੈ?
ਹਾਂਜੀ।
ਚੰਗਾ ਲੱਗਾ ਇੱਥੇ ਰਹਿ ਕੇ?
ਹਾਂਜੀ, ਤਾਂ ਤੇ ਮੈਂ ਕਹਿਣ ਆ ਕਿ ਤੁਸੀਂ ਹੋ ਆਓ, ਮੈਂ ਰਹਿੰਦੀ ਦੋ ਚਾਰ ਦਿਨ ਇੱਥੇ।
ਚੱਲ ਬਹੁਤੀ ਗੱਲ ਹੈ ਨਾ ਤੇ ਤੂੰ ਮੇਰੇ ਨਾਲ ਹੀ ਵਾਪਸ ਫੇਰ ਆ ਜਾ। ਹੋਰ ਦੱਸ, ਤੂੰ ਰਹਿ, ਤੇਰਾ ਆਪਣਾ ਘਰ ਆ, ਮੈਂ ਕਿਹੜਾ ਤੈਨੂੰ ਕਹਿੰਨੀ ਇੱਥੇ ਰਹਿ ਨਾ ਤੂੰ। ਦੱਸ, ਤੇਰੇ ਤੇ ਭਾਜੀ ਵੀ ਤੇਰੇ ਨਾਲ ਬੜਾ ਪਿਆਰ ਕਰਦਾ ਵਾ। ਜੋ ਖਾਣਾ ਨਾ ਦੱਸਦੀ ਉਹਨੂੰ, ਸ਼ਾਮੀ ਲੈ ਆਉਣਗੇ, ਠੀਕ ਹੈ? ਹੁੰਦੇ ਬੋਲ, ਕੀ ਹੋਇਆ ਹੁਣ? ਸੋਚੀ ਕਾਹਤੋਂ ਪਈ ਆ? ਕੋਈ ਟੈਨਸ਼ਨ ਆ?
ਸ਼ੰਮੀ।
ਕੀ ਹੋਇਆ? ਹਾਂਜੀ, ਦੱਸੋ।
ਤੂੰ ਉਹਨੂੰ ਭਲਾ ਕੀ ਕਹਿੰਦੀ ਆ?
ਕੀ ਕਹਿਣ ਡਈ?
ਫਿਰ ਉੱਥੇ ਜਾ ਕੇ ਫਿਰ ਨਾਲ ਵਾਪਸ ਲੈ ਆਵੇਂਗੀ ਉਹਨੂੰ ਫਿਰ?
ਤੇ ਕੀ ਕਰਾਂ ਯਾਰ, ਉਹਦਾ ਦਿਲ ਲੱਗ ਗਿਆ ਵਾ। ਉਹ ਆਖਣ ਡਈ ਆ ਵੀ ਮੈਂ ਜਾਣਾ ਹੀ ਨਹੀਂ ਆ। ਮੈਂ ਕਿਹਾ ਤੂੰ ਮੇਰੇ ਨਾਲ ਚੱਲ, ਉੱਥੇ ਰਿਸ਼ਤੇ ਦੀ ਗੱਲ ਕਰਨੀ, ਮੇਰੇ ਨਾਲ ਫਿਰ ਵਾਪਸ ਆ ਜੀ। ਦੱਸੋ ਹੁਣ ਅਗਲਾ ਬੰਦਾ ਰਹਿਣਾ ਚਾਹੁੰਦਾ ਤੇ ਮੈਂ ਉਹਨੂੰ ਕਿੱਦਾਂ ਘਰੋਂ ਕੱਢਦਾ?
ਉਹ ਗੱਲ ਉਹ ਨਹੀਂ ਆ, ਤੂੰ ਨਹੀਂ ਸਮਝਦੀ ਮੇਰੀ ਗੱਲ ਨੂੰ।
ਅਹੇ ਮੇਰਾ ਕੋਈ ਭੈਣ ਭਰਾ ਆ ਗਿਆ ਵਾ ਤਾਂ ਤੁਹਾਨੂੰ ਵੱਟ ਕਾਹਦਾ ਚੜ ਗਿਆ ਵਾ? ਤੁਸੀਂ ਤਾਂ ਇਦਾਂ ਦੇ ਹੈ ਹੀ ਨਹੀਂ ਜੇ।
ਉਹ ਵਾਟ ਪਤਾ ਨਾ ਸਾਰੀ ਗੱਲ ਦਾ ਪਤਾ ਨਾ, ਮੈਂ ਇਦਾਂ ਦਾ ਨਹੀਂ ਆ। ਗੱਲ ਉਹ ਨਹੀਂ ਆ, ਕੁੜੀ ਦੀ ਪੜ੍ਹਾਈ ਖਰਾਬ ਹੁੰਦੀ ਆ, ਤੂੰ ਉਹਨੂੰ ਛੱਡਿਆ, ਠੀਕ ਹੈ ਨਾ?
ਤੇ ਫੇਰ ਹੋਇਆ ਕੀ?
ਤੂੰ ਉਹਨੂੰ ਵਾਪਸ ਨਾ ਲੈ ਕੇ, ਕੁਛ ਨਹੀਂ ਹੋਇਆ, ਨਹੀਂ ਕੁਛ ਵੀ।
ਕੁਝ ਹੋਇਆ?
ਤੂੰ ਉਹਦੇ ਘਰ ਵਿਆਹ ਦੀ ਗੱਲ ਚੱਲਣ ਦੀ, ਤੂੰ ਛੱਡਿਆ ਉਹਨੂੰ, ਠੀਕ ਹੈ ਨਾ? ਵਾਪਸ ਨਾ ਲੈ ਕੇ ਆਈ ਉਹਨੂੰ। ਨਾਲੇ ਤੂੰ ਠੀਕ ਹੈ ਹੁਣ ਬਿਲਕੁਲ। ਉਹਦੀ ਪੜ੍ਹਾਈ ਖਰਾਬ ਹੁੰਦੀ ਆ, ਉਹਨੂੰ ਛੱਡਿਆ, ਸਿੱਧੀ ਜੀ ਗੱਲ ਆ। ਸ਼ੰਮੀ, ਤੂੰ ਸਮਝਦੀ ਕਿਉਂ ਨਹੀਂ ਗੱਲ ਨੂੰ? ਕਿ ਇਹਦਾ ਜਵਾਨ ਧੀ ਪੁੱਤ ਘਰੇ ਨਹੀਂ ਰੱਖੀਦਾ, ਠੀਕ ਹੈ ਨਾ? ਸਮਾਂ ਨਹੀਂ ਸਹੀ ਹੈਗਾ।
ਮੇਰੀ ਗੱਲ ਸੁਣੋ, ਉਹ ਓਪਰੀ ਆ ਸਾਡੇ ਵਾਸਤੇ? ਮੇਰੀ ਭੈਣ ਆ ਉਹ। ਮੇਰੇ ਘਰ ਆਈ ਆ, ਕਿਸੇ ਓਪਰੇ ਘਰ ਨਹੀਂ ਆਈ ਉਹ।
ਮੈਂ ਸ਼ਦਾਈ ਨਹੀਂ ਹੈ, ਮੈਨੂੰ ਪਤਾ ਵਾ ਸਾਰੀ ਗੱਲ ਦਾ।
ਆ ਤੇ ਤੁਸੀਂ ਉਹਦੇ ਕੀ ਲੱਗਦੇ ਜੇ? ਭਾਜੀ ਲੱਗਦੇ ਜੇ, ਸਾਲੀ ਆ ਤੁਹਾਡੀ ਉਹ। ਤੇ ਤੁਸੀਂ ਸੋਚ ਸਮਝ ਕੇ ਗੱਲ ਕਰੋ, ਕੀ ਗੱਲ ਕਰਨ ਦੇ ਜੇ। ਜੇ ਕੁੜੀ ਨੇ ਸੁਣ ਲਿਆ ਤੇ ਗੁੱਸਾ ਕਰੂਗੀ, ਜਾ ਕੇ ਦੱਸੂਗੀ। ਮੈਂ ਪਤਾ ਤੁਹਾਡਾ ਕਿੰਨਾ ਹੋਲਡ ਬਣਾਇਆ ਵੀ ਤੁਸੀਂ ਕਿੰਨੇ ਚੰਗੇ ਜੇ, ਹੈਗੇ ਵੀ ਤੁਸੀਂ ਚੰਗੇ ਜੇ। ਤੁਹਾਨੂੰ ਹੋਇਆ ਕੀ ਆ?
ਮੈਂ ਬਿਲਕੁਲ ਚੰਗਾ ਵਾਂ, ਠੀਕ ਆ? ਬਸ ਤੂੰ ਜੋ ਗੱਲ ਕਹਤਾ ਨਾ ਕਹਤਾ, ਤੂੰ ਛੱਡ ਕੇ ਕੁੜੀ ਨੂੰ, ਜਿਆਦੀ ਨਹੀਂ ਮੈਂ ਗੱਲ ਕਰਨੀ ਕੋਈ ਵੀ।
ਪਤਾ ਨਹੀਂ ਇਹਨੂੰ ਵੀ ਮਾਂ ਵਾਂਗ ਕੀ ਹੋ ਗਿਆ ਹੁਣ।
ਜਿਹੜੀ ਗੱਲ ਕਹਿਤੀ ਸੁਣਨੀ ਨਹੀਂ ਹੁੰਦੀ, ਇੱਕ ਗੱਲ ਨੂੰ ਬਾਰ-ਬਾਰ ਕਰੀ ਜਾਣਾ, ਕਰੀ ਜਾਣਾ। ਇਹਨੂੰ ਕੀ ਦੱਸਾਂ ਹੁਣ ਮੈਂ?
ਮੇਰੀ ਗੱਲ ਸੁਣੋ, ਚੱਲੀ ਜੇ ਮੈਨੂੰ ਲੈ ਕੇ।
ਹਾਂ ਠੀਕ ਆ, ਤੂੰ ਛੱਡਿਆ ਜਾ ਕੇ।
ਗੇਟ ਮਾਰ ਲਿਓ ਤੇ ਆਪਣਾ ਖਿਆਲ ਰੱਖਿਓ।
ਠੀਕ ਆ, ਮੈਂ ਮਾਰ ਲੈਣਾ ਗੇਟ।
ਚੱਲ ਸਿਮਰਤ, ਆ ਚੱਲੀਏ, ਉੱਠ।
ਦੀਦੀ ਰਹਿਣ ਦੋ, ਅੱਜ ਰਹਿਣ ਦੇ, ਕੱਲ੍ਹ ਚੱਲ ਜਾਂਗੇ।
ਚੱਲ ਕੋਈ ਨਹੀਂ ਬਾਊ, ਆਪਾਂ ਫੇਰ ਆ ਜਾਂਗੇ। ਉਹਨਾਂ ਦੀ ਗੱਲ ਤੇ ਸੁਣੀਏ ਜਾ ਕੇ ਵੀ ਉਹ ਕਹਿੰਦੇ ਕੀ ਆ।
ਹੋਰ ਕਿਸੇ ਦਿਨ ਚੱਲ ਜਾਂਗੇ।
ਮੇਰੀ ਗੱਲ ਸੁਣ ਬਾਊ ਧਿਆਨ ਨਾਲ, ਵੇਖ ਚਾਚੀ ਜੀ ਦਾ ਵੀ ਕਿੰਨੀ ਵਾਰੀ ਫੋਨ ਆ ਗਿਆ ਵਾ ਤੇ ਭੂਆ ਜੀ ਦਾ ਵੀ। ਉਹਨਾਂ ਨੇ ਫੇਰ ਮੈਨੂੰ ਕਹਿਣਾ ਵੀ ਆਈ ਨਹੀਂ ਆ ਉਹਨੂੰ ਲੈ ਕੇ। ਸਮਝਣਾ ਗੱਲ ਨੂੰ, ਮੁੰਡੇ ਵਾਲੀ ਉਹਨਾਂ ਦੀ ਜਾਨ ਖਾਣ ਡਏ ਆ। ਉਹ ਆਖਣ ਡੇ ਹਾਂ ਨਾ ਦੱਸੋ ਸਾਨੂੰ ਕੋਈ। ਚੱਲ ਆ ਉੱਥੇ ਸਾਰੇ ਸਲਾਹ ਕਰਦੇ ਆ ਆਪਾਂ ਕੀ ਕਰਨਾ ਕੀ ਨਹੀਂ ਕਰਨਾ।
ਮੈਂ ਉਹਨਾਂ ਨਾਲ ਫੋਨ ਤੇ ਗੱਲ ਕਰ ਲੂੰਗੀ, ਮੈਂ ਉਹਨਾਂ ਨੂੰ ਕਹਿ ਦੂੰਗੀ ਮੈਂ ਨਹੀਂ ਵਿਆਹ ਕਰਾਉਣਾ ਅਜੇ।
ਸ਼ਦੈਣੇ, ਇਹੋ ਜਿਹੀਆਂ ਗੱਲਾਂ ਫੋਨ ਤੇ ਨਹੀਂ ਕੀਤੀਆਂ ਜਾਂਦੀਆਂ, ਇਹ ਬੜੀਆਂ ਵੱਡੀਆਂ ਗੱਲਾਂ ਹੁੰਦੀਆਂ ਵਾ। ਉਹ ਮੈਨੂੰ ਵੀ ਬੁਲਾਉਣ ਡਏ ਨੇ ਵੀ ਤੇਰੀ ਕੀ ਸਲਾਹ ਵਾ ਨਾਲ। ਚੱਲ ਆ, ਉੱਠ ਜਾ, ਆ ਚਲੀਏ।
ਦੀਦੀ ਰਹਿਣ ਦੋ। ਹਾਂ।
ਸਿਮਰਤ, ਤੈਨੂੰ ਸਮਝ ਨਹੀਂ ਆਉਂਦੀ ਇੱਕ ਵਾਰੀ? ਚਲ ਆ ਮੇਰੇ ਨਾਲ ਤੇ ਚੱਲ, ਮੈਂ ਇਕੱਲੀ ਕਿੱਥੇ ਜਾਊਂਗੀ, ਤੇਰੇ ਭਾਜੀ ਵੀ ਨਹੀਂ ਜਾਣ ਡਿਆ। ਚਲ ਆ।
ਸੀਮਾ ਵੇਖ ਲਾ, ਭੈਣ ਜੀ ਕਦੋਂ ਦੇ ਗਏ, ਹਜੇ ਤੱਕ ਆਏ ਨਹੀਂ। ਬੇਇੱਜ਼ਤੀ ਵਾਲੀ ਗੱਲ ਹੀ ਆ ਕਿ ਜਦੋਂ ਅੱਜ ਦਾ ਪ੍ਰੋਗਰਾਮ ਸੀ ਰੋਕਾ ਰਕਾਈ ਦਾ, ਅਗਲਿਆਂ ਨੇ ਘਰ ਵੇਖਣ ਆਉਣਾ ਸੀ।
ਹੁਣ ਕੋਈ ਨਾ ਕੋਈ ਬਹਾਨਾ ਲਾ ਕੇ ਆਉਣਗੇ ਨਾ ਵਿਚੋਲਨ ਨੂੰ। ਅੱਜ ਦਾ ਦਿਨ ਤਾਂ ਹੁਣ ਟਾਲਣਾ ਹੀ ਪੈਣਾ ਵਾ ਚਾਚੀ ਜੀ, ਕੀ ਕਰੀਏ?
ਸਾਰਾ ਤੇ ਸਿਆਪਾ ਸਿਮਰਤ ਨੇ ਪਾਇਆ ਤੇ ਹੁਣ ਮੰਮੀ ਗਏ ਸਮਝਾਉਣ ਵਿਚੋਲਨ ਨੂੰ।
ਵਿਚੋਲਣ ਕਹਿੰਦੀ ਮੇਰੀ ਬੇਇੱਜ਼ਤੀ ਹੋ ਗਈ ਆ, ਅਗਲਿਆਂ ਨੇ ਸਾਰੀ ਖਰੀਦਦਾਰੀ ਕਰਕੇ ਰੱਖੀ ਹੋਈ ਆ ਤੇ ਪੈਰ ਤੇ ਆ ਕੇ ਤੁਸੀਂ ਸਾਨੂੰ ਜਵਾਬ ਦੇਣ ਡਏ ਜੇ।
ਤੇ ਉਹ ਤੇ ਤੇ ਸਾਡੀ ਵੀ ਤੇ ਇਹ 'ਚ- ਇਹਦੇ ਚ ਬੇਇੱਜ਼ਤੀ ਆ, ਸਾਡੀ ਬੇਇੱਜ਼ਤੀ ਨਹੀਂ ਆ। ਹੁਣ ਸ਼ੰਮੀ ਨੂੰ ਫੋਨ ਕੀਤਾ ਸੀ, ਉਹ ਵੀ ਨਹੀਂ ਆਈ ਵੜੀ।
ਕੱਲ੍ਹ ਦਾ ਕੀਤਾ ਫੋਨ, ਉਹਨੂੰ ਚਾਹੀਦਾ ਹੀ ਨਾ ਆ ਜਾਣਾ, ਤੇ ਨਾ ਕੋਈ ਫੋਨ ਕਰਕੇ ਸੁਣਾ ਦਿੱਤਾ ਸ਼ੰਮੀ ਨੇ।
ਨਹੀਂ ਨਹੀਂ, ਰਾਤੀ ਮੇਰੀ ਗੱਲ ਹੋਈ ਸੀ ਉਹਦੇ ਨਾਲ ਤੇ ਉਹਨੇ ਕਿਹਾ ਬਸ ਭੂਆ ਜੀ ਮੇਰੇ ਕੋਲ ਨਿਕਲਿਆ ਨਹੀਂ ਜਾਣ ਡਿਆ, ਮੈਂ ਸਵੇਰ ਤੱਕ ਆ ਜਾਵਾਂਗੀ।
ਪਰ ਚਾਚੀ ਜੀ ਇੱਧਰ ਤੇ ਜ਼ਰੂਰੀ ਸੀ, ਟਾਈਮ ਤੇ ਕੱਢਣਾ ਹੀ ਪੈਣਾ ਵਾ। ਕੰਮ ਬਾਅਦ ਚ ਵੇਖ ਲੈਂਦੀ ਘਰ ਦੇ, ਪਹਿਲੋਂ ਆ ਕੇ ਛੱਡ ਜਾਂਦੀ।
ਉਹ ਨਾ ਇੱਧਰ ਟੈਨਸ਼ਨ ਪਈ ਆ, ਬੰਦਾ ਟਾਈਮ ਸਿਰ ਆ ਕੇ ਤੇ ਗੱਲਬਾਤ ਕਰ ਦਿੰਦਾ ਵਾ।
ਨਹੀਂ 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 ਲੱਕੀ, ਮੈਂ ਹੀ ਉਹਨੂੰ ਕਿਹਾ ਸੀ ਕੋਈ ਗੱਲ ਨਹੀਂ ਤੂੰ ਸਵੇਰੇ ਆ ਜਾਵੀਂ, ਹਜੇ ਰੋਕਾ ਰਕਾਈ ਦਾ ਨਹੀਂ ਹੋਣਾ, ਕਿਉਂਕਿ ਸਿਮਰਤ ਨੇ ਜੇ ਪੈਰ ਤੇ ਨਾ ਕਰਤੀ ਉਹਨਾਂ ਦੇ ਸਾਹਮਣੇ ਤੇ ਫੇਰ ਆਪਾਂ ਕੀ ਕਰਾਂਗੇ।
ਉਹੀ ਨਾ,
ਚਲੋ ਆ ਜਾਂਦੀ ਆ, ਨਾਸ਼ਤਾ ਪਾਣੀ ਕਰਾ ਕੇ ਆਏਗੀ ਘਰਦਿਆਂ ਨੂੰ।
ਤੈਨੂੰ ਪਤਾ ਹੀ ਆ ਉਹਦੀ ਸੱਸ ਦਾ, ਉਹਦੀ ਸੱਸ ਨੇ ਕਹਿਣਾ ਪਹਿਲਾਂ ਸਾਰੇ ਘਰ ਦਾ ਕੰਮ ਕਰਕੇ ਜਾ ਤੇ ਫੇਰ ਜਾਵੀਂ।
ਇੱਕ ਤੇ ਨਾ ਉਹਦੀ ਸੱਸ ਨੇ ਬੜੀ ਅੱਤ ਚੁੱਕੀ ਹੋਈ ਆ, ਜਦੋਂ ਜਾਓ ਵੀਹ ਵੀਹ ਗੱਲਾਂ ਕਰਦੀ ਆ।
ਤੂੰ ਉਹਦੀ ਸੱਸ ਨੂੰ ਦਫਾ ਕਰ, ਇੱਥੇ ਆਪਣੇ ਘਰ ਪਈ ਆ।
ਤੁਸੀਂ ਉਹਨੂੰ ਛੱਡੋ, ਜਿਹੜੀ ਟੈਨਸ਼ਨ ਪਈ ਆ ਨਾ ਉਹ ਮੁਕਾਈਏ ਪਹਿਲੋਂ।
ਮੰਨ ਲਾ ਕਿ ਜਿੱਥੇ ਭੈਣ ਜੀ ਗਏ ਅਗਲੇ ਕਹਿਣਦੇ ਕਿ ਸ਼ਾਮਾਂ ਨੂੰ ਉਹ ਆਣ ਡਏ ਆ, ਤੇ ਫੇਰ ਦੂਜੀ ਗੱਲ ਮੈਂ ਇਹ ਵੀ ਚਾਹੁੰਦੀ ਹਾਂ ਕਿ ਇਸ ਕੁੜੀ ਦਾ ਰਿਸ਼ਤਾ ਐਸੇ ਘਰ ਹੀ ਹੋਵੇ। ਅਗਲੇ ਤੁਸੀਂ ਦੱਸਣ ਡੇ ਜੇ ਵੀ ਇੰਨੇ ਜ਼ਿਆਦਾ ਖੁਸ਼ ਹੈਗੇ ਆ।
ਆਪਾਂ ਵੀ ਇਹੋ ਹੀ ਚਾਚੀ ਜੀ ਚਾਹੁੰਦੇ ਆ, ਘਰ ਬਾਰ ਵੇਖ ਕੇ ਸਾਡੀਆਂ ਤੇ ਅੱਖਾਂ ਖੁੱਲ ਗਈਆਂ ਵਾ। ਇਹਨੇ ਤੇ ਰਾਜ ਕਰਨਾ, ਪਤਾ ਨਹੀਂ ਕਿਸ ਗੱਲ ਤੋਂ ਨਾ ਕਰਦੀ ਆ।
ਅੱਜ ਇਹ ਤੇ ਕੋਈ ਫਾਈਨਲ ਇੱਕ ਗੱਲ ਪੁੱਛ ਲੈਣੀ ਆ, ਜੇ ਤੇ ਕੋਈ ਤੇਰੀ ਕੋਈ ਗੱਲਬਾਤ ਹੈਗੀ ਹੈ ਨਾ, ਸਾਨੂੰ ਦੱਸ ਦੇ, ਤੇ ਜੇ ਨਹੀਂ ਤੇ ਤੇਰਾ ਰਿਸ਼ਤਾ ਇੱਥੇ ਹੀ ਹੋਣਾ ਹੀ।
ਨਹੀਂ ਨਹੀਂ, ਮੇਰੀ ਗੱਲ ਸੁਣ, ਜਿਸ ਤਰ੍ਹਾਂ ਦਾ ਮੁੰਡਾ ਮੰਗਦੀ ਆ, ਮੁੰਡਾ ਉਸੇ ਤਰ੍ਹਾਂ ਦਾ ਹੀ ਆ। ਕਹਿੰਦੀ ਹੋਵੇ ਸੋਹਣਾ ਹੋਵੇ, ਪੱਗ ਬੰਨੀ ਹੋਵੇ, ਮੈਂ ਪਗੜੀ ਵਾਲੇ ਨਾਲ ਕਰਵਾਉਣਾ ਵਿਆਹ।
ਹਾਏ ਹਾਏ, ਨਾ ਕਰਨ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ।
ਇਹ ਲੈ ਆ ਗਈਆਂ।
ਆ ਗਿਆ, ਸ਼ੁਕਰ ਆ ਤੈਨੂੰ।
ਨਹੀਂ ਆ ਜਾਓ ਤੁਸੀਂ, ਤੁਹਾਨੂੰ ਸੁੱਕਣੇ ਪਾਏ ਜੇ ਤੁਸੀਂ ਸਾਨੂੰ ਦੋਵਾਂ ਨੇ। ਆ ਜਾਓਗਾ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਭੂਆ ਜੀ ਸਤਿ ਸ਼੍ਰੀ ਅਕਾਲ।
ਸੱਚੀ ਗੱਲ, ਮੇਰੀ ਧੀ,
ਤੂੰ ਬੜੀ ਢਿੱਲੀ ਢਿੱਲੀ ਆਨੀ ਆ ਹੈ।
ਮੇਰੀ ਧੀ ਦਾ ਤੇ ਹਜੇ ਵੀ ਗਲਾ ਖਰਾਬ ਆ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਭੂਆ ਜੀ, ਠੀਕ ਹੋ?
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਤੇਰਾ ਵੀਰਾ ਗੁੱਸੇ 'ਚ ਹੈਗਾ, ਚੁੱਪ ਕਰ ਜਾ, ਉੱਥੇ ਬਹਿ ਜਾ।
ਵੀਰੇ ਪਤਾ ਕੀ, ਬਸ ਤੁਰਦਿਆਂ ਤੁਰਦਿਆਂ ਲੇਟ ਹੋ ਗਈ। ਘਰੇ ਨਾ ਮੰਮੀ ਜੀ ਹੈਗੇ ਨਹੀਂ ਸੀ, ਉਹ ਗਏ ਹੋਏ ਸੀ ਕਿਤੇ, ਤੇ ਫਿਰ ਤੁਹਾਨੂੰ ਪਤਾ ਕੰਮ ਕਾਜ ਕਰਕੇ ਆਉਣਾ ਸੀ।
ਸ਼ਮੀ, ਕੱਲ ਦਾ ਫੋਨ ਕੀਤਾ ਵਾ, ਅੱਜ ਫੇਰ ਸਵੇਰੇ ਤੈਨੂੰ ਦੋ ਫੋਨ ਕੀਤੇ, ਹੁਣੇ ਆਉਣੀ ਆ, ਹੁਣੇ ਆਉਣੀ ਆ।
ਚਲ ਕੋਈ ਨਹੀਂ, ਪਾਣੀ ਲਿਆਵਾਂ ਸ਼ਮੀ? ਪਾਣੀ
ਨਹੀਂ ਨਹੀਂ ਕੋਈ ਨਹੀਂ, ਘਰੋਂ ਹੀ ਆਏ ਆ, ਚਾਹ ਪੀਣੇ ਕੋਈ ਨਹੀਂ।
ਠੀਕ ਹੈ।
ਸਿਮਰਤ, ਤੂੰ ਪਹਿਲਾਂ ਗੱਲ ਦੱਸ ਮੈਨੂੰ, ਜਦੋਂ ਮੈਂ ਫੋਨ ਕਰਦਾ ਕੱਟੀ ਕਿਉਂ ਜਾਂਦੀ ਹਾਂ?
ਤੇ ਏਡੀ ਕਿਹੜੀ ਆਫਤ ਆ ਗਈ ਸੀ ਜਿਹੜੇ ਤੁਸੀਂ ਮੈਨੂੰ ਏਡੀ ਜਲਦੀ ਬੁਲਾ ਲਿਆ ਉੱਥੋਂ?
ਸਿਮ
ਆਫਤ ਆ ਗਈ? ਤੇਰੇ ਰਿਸ਼ਤੇ ਦੀ ਗੱਲ ਕਰ ਚੱਲਣ ਦੀ ਸੀ।
ਤੇ ਮੈਂ ਥੋੜੀ ਕਿਹਾ ਸੀ ਤੁਹਾਨੂੰ ਵੇਖੋ।
ਤੇ ਮੰਮੀ ਨਾਲ ਤੂੰ ਗੱਲ ਕੀਤੀ ਆ? ਮੰਮੀ ਕਹਿੰਦੇ ਥੋੜੀ ਜਿਹੀ ਗੱਲ ਕਰਕੇ ਫੋਨ ਕੱਟੀ ਜਾਂਦੀ ਮੇਰਾ ਵੀ।
ਸਿਮ
ਅ-
ਤੇ ਜਦੋਂ ਮੈਂ ਕਿਹਾ ਮੈਂ ਨਹੀਂ ਅਜੇ ਕਰਾਉਣਾ।
ਸਿਮਰਤ, ਤੇਰੇ ਨਹੀਂ ਹਰ ਥਾਂ ਤੇ ਚੱਲਣੀ। ਪਹਿਲੇ ਤੂੰ ਕਿਹਾ ਸੀ ਨਾ ਵੀ ਮੈਂ ਪਿੰਡ 'ਚ ਨਹੀਂ ਕਰਾਉਣਾ, ਤੇ ਮੰਨਿਆ ਨਾ ਆਪਾਂ। ਹੁਣ ਇਹ ਰਿਸ਼ਤਾ ਛੱਡਣ ਵਾਲਾ ਨਹੀਂ ਆ।
ਕੀ ਗੱਲ ਸਿਮਰਤ, ਤੂੰ ਇਦਾਂ ਕਿਉਂ ਕਰਨ ਡਈ ਆਂ? ਆਪਣੇ ਦਿਲ ਦੀ ਗੱਲ ਦੱਸ, ਗੱਲ ਕੀ ਆ ਅਸਲ 'ਚ?
ਪੁੱਛੋ ਚਾਚੀ ਜੀ ਇਹਨੂੰ।
ਮੈਂ ਕੀ ਪੁੱਛਾਂ? ਨਾਲੇ ਸਿਮਰਤ ਮੇਰੀ ਗੱਲ ਸੁਣ, ਤੂੰ ਦੱਸ ਸ਼ਮੀ, ਪਾਣੀ ਪੀਣਾ? ਪਾਣੀ ਲੈ ਕੇ ਆਵਾਂ? ਤੂੰ ਪਿਆ ਹੀ ਦੋ।
ਕਹਿੰਦੇ ਨਹੀਂ।
ਨਹੀਂ ਨਹੀਂ ਭੂਆ ਜੀ, ਘਰੋਂ ਹੀ ਆਏ ਆ, ਚਾਹ ਪੀਣੇ ਕੋਈ ਨਹੀਂ।
ਵੇਖ ਸ਼ਮੀ, ਤੈਨੂੰ ਮੈਂ ਦੱਸਦੀ ਆ, ਜਿਸ ਤਰ੍ਹਾਂ ਇਹਨੇ ਕਿਹਾ, ਜਿਸ ਤਰ੍ਹਾਂ ਦਾ ਮੈਨੂੰ ਮੁੰਡਾ ਚਾਹੀਦਾ, ਜਿਸ ਤਰ੍ਹਾਂ ਦਾ ਘਰ-ਬਾਰ ਚਾਹੀਦਾ, ਸਾਰਾ ਕੁਝ ਮਿਲ ਗਿਆ। ਤੇ ਅੱਜ ਉਹਨਾਂ ਨੇ ਰੋਕਾ ਰਕਾਈ ਕਰਨ ਵਾਲੀ ਸੀ। ਕੱਲ ਤੇਰੇ ਵੀਰ ਤੇ ਤੇਰੀ ਭਾਬੀ ਉਹਨਾਂ ਦੇ ਘਰੋਂ ਹੋ ਕੇ ਆਏ ਆ, ਪਰ ਅੱਜ ਇਹਨੇ ਨਾ ਕਰੀ ਜਾਂਦੀ, ਕਹਿੰਦੀ ਮੈਂ ਕਰਨਾ ਹੀ ਨਹੀਂ।
ਮੁੰਡੇ ਦਾ ਕੰਮ ਕਾਜ ਵਧੀਆ ਹੈ?
ਪੁੱਛ ਲੈ ਇਹਨਾਂ ਕੋ, ਦੱਸ।
ਕੰਮਕਾਰ ਵਧੀਆ, ਘਰ-ਬਾਰ ਵਧੀਆ ਵਾ, ਮੁੰਡਾ ਸੋਹਣਾ ਸੁਨੱਖਾ, ਫੈਮਿਲੀ ਛੋਟੀ ਹੈ, ਸ਼ਹਿਰ 'ਚ ਹੀ। ਜਿਹੜੀ ਗੱਲ ਤੂੰ ਕਹਿੰਨੀ ਆ।
ਸਿਮਰਤ, ਹੋਰ ਕੀ ਚਾਹੀਦਾ ਤੈਨੂੰ?
ਤੇ ਜਦੋਂ ਮੈਂ ਕਰਾਉਣਾ ਹੀ ਨਹੀਂ ਹੈ ਤੇ ਤੁਹਾਨੂੰ ਕੀ ਫਰਜ਼ ਬਣਦਾ ਤੁਹਾਡਾ ਵੇਖਣ ਦਾ?
ਚੱਲ
ਸਾਨੂੰ ਦੱਸ ਤੇ ਸਹੀ, ਕਰਾਉਣਾ ਕਦੋਂ, ਸਾਨੂੰ ਦੱਸ ਤੇ ਦੇ।
ਕੋਈ ਗੱਲ ਆ, ਜੇ ਤੈਨੂੰ ਕੋਈ ਪਸੰਦ ਆ ਤੂੰ ਤੂੰ ਦੱਸ ਦੇ ਸਾਰਿਆਂ ਨੂੰ, ਕੱਲ ਵੀ ਪਤਾ ਲੱਗਣਾ ਤੇ ਅੱਜ ਵੀ ਲੱਗਣਾ। ਦੱਸ ਦੇ ਫਿਰ ਤੂੰ ਜੇ ਕੋਈ ਗੱਲ ਹੈਗੀ ਤੇ।
ਨਹੀਂ ਸ਼ਮੀ, ਮੇਰੀ ਗੱਲ ਸੁਣ, ਐ ਐਡੀ ਸਿਆਣੀ ਹੋ ਗਈ ਆ, ਹੁਣ ਆਪਣੇ ਰਿਸ਼ਤੇ ਆਪੇ ਲੱਭੂਗੀ। ਪਹਿਲਾਂ ਵੀ ਤੇ ਰਿਸ਼ਤਾ ਲੱਭਿਆ ਸੀ, ਕੀ ਬਣਿਆ ਸੀ ਪਤਾ ਸੀ ਨਾ?
ਚਲੋ ਵੀਰੇ।
ਸਾਰਿਆਂ ਦੀ ਬੇਇੱਜ਼ਤੀ ਕਰਵਾ ਕੇ ਰੱਖਤੀ ਸੀ, ਐਵੇਂ ਮੂੰਹ ਖਲਾਉਣ ਲੱਗੀ ਮੇਰਾ।
ਪਹਿਲੇ ਦੀ
ਵੀਰੇ,
ਹੁਣ ਜੇ ਮੁੰਡਾ ਲੱਭਿਆ ਲੱਭਿਆ ਸਰਦਾਰ, ਐਡੀ ਵਧੀਆ ਫੈਮਿਲੀ ਆ, ਇਹਦੀ ਸੱਸ ਵੀ ਚੰਗੀ ਹੋ, ਇੰਨੀ ਵਧੀਆ ਵਧੀਆ ਗੱਲਾਂ ਕੀਤੀਆਂ ਸਾਡੇ ਨਾਲ ਦੇ ਨਾਲ।
ਤੁਸੀਂ ਪਿਆਰ ਨਾਲ ਪੁੱਛ ਲਓ ਉਹਨੂੰ, ਐਵੇਂ ਕਾਹਲੇ ਨਾ ਪਾਓ ਤੁਸੀਂ।
ਪਰ ਸ਼ੰਮੀ ਨੂੰ ਪਿਆਰ ਦੀ ਭਾਸ਼ਾ ਨਹੀਂ ਆਉਂਦੀ।
ਆ ਵੇਖਿਆ ਨਹੀਂ ਕਿਸ ਤਰ੍ਹਾਂ ਬੋਲੀ ਆ?
ਸਿਮਰਤ, ਤੂੰ ਵੀ ਖੁੱਲ ਕੇ ਗੱਲ ਕਰ, ਗੱਲ ਕੀ ਆ? ਕਿਉਂ ਕਲਪਾਉਣੀ ਆ ਉਹਨਾਂ ਨੂੰ?
ਨਹੀਂ ਸ਼ੰਮੀ, ਇਹ ਸਿਰੇ ਜ਼ਿਆਦਾ ਹੀ ਚੜ ਗਈ ਕੁਝ। ਇਹ ਰੋਕ ਟੋਕ ਨਹੀਂ ਨਾ ਇਹਨੂੰ ਕੋਈ ਕਰਦਾ, ਇਹ ਆਪਣੀ ਮਰਜ਼ੀ ਕਰਨ ਲੱਗ ਪਈ ਆ। ਮੇਰੀ ਗੱਲ ਸੁਣ, ਕਿੰਨੀ ਵੱਡੀ ਗੱਲ ਆ, ਕਿੰਨੀ ਸਾਡੇ ਪੂਰੇ ਪਰਿਵਾਰ ਦੀ ਬੇਇੱਜ਼ਤੀ ਹੋਈ ਆ। ਅਗਲਿਆਂ ਨੇ ਇੱਥੇ ਕਾਰਜ ਵਿਹਾਰ ਕਰਨਾ ਨਾ ਸੀ ਤੇ ਇਹਨੇ ਪੈਰ ਤੇ ਨਾ ਕਰਤੀ। ਫਿਰ ਰਾਤੀ ਵੀ ਫੋਨ ਇਹਨੂੰ ਇੰਨਾ ਕੀਤਾ, ਆਪਾਂ ਤੇਰੇ ਸਹੁਰੇ ਤਦ ਨਹੀਂ ਗਏ ਸਾਰੇ ਜਾਣੇ, ਲੱਕੀ ਤੇ ਚੱਲਾ ਸੀ, ਮਨਾ ਕਰਤਾ ਕਿ ਤੇਰੇ ਸਹੁਰੇ ਜਾ ਕੇ ਡਰਾਮਾ ਨਾ ਸਭ ਕੁਝ ਹੋਵੇ।
ਪਹਿਲੇ ਇਹਨੇ ਮੇਰੇ ਸਹੁਰਿਆਂ 'ਚ ਬੇਇੱਜ਼ਤੀ ਕਰਵਾਈ ਮੇਰੀ ਉੱਥੇ ਨਾ ਕਰਕੇ, ਮੁੰਡਾ ਪਿੰਡ ਦਾ ਵਾ, ਤੇ ਜੇ ਹੁਣ ਸ਼ਹਿਰ ਦਾ ਤੇ ਹੁਣ ਕੀ ਗੱਲ ਆ ਦੱਸ।
ਤੇ ਜਦੋਂ ਮੈਂ ਕਰਾਉਣਾ ਹੀ ਨਹੀਂ ਚਾਹੁੰਦੀ ਤੇ ਫਿਰ ਤੁਹਾਡਾ ਕੀ ਫਰਜ਼ ਬਣਦਾ ਰੋਕਣ ਦਾ?
ਸਿਮਰਤ ਠੰਡੇ
ਕਿਉਂ ਨਹੀਂ ਕਰਾਉਣਾ ਚਾਹੁੰਦੀ? ਚੱਕਰ ਕੀ ਆ, ਦੱਸ ਨਾ ਉਹਨਾਂ ਨੂੰ।
ਸ਼ਮੀ, ਇਹਨੂੰ ਠੰਡੇ ਸੁਭਾਅ ਨਾਲ ਜਰਾ ਦਿਮਾਗ ਨਾਲ ਸੋਚ ਲੈਣ ਤੇ ਮੈਂ ਚਾਹ ਪਾਣੀ ਬਣਾ ਕੇ ਲਿਆਉਂਦੀ ਹਾਂ। ਹੁਣੇ ਤੇਰਾ ਫੈਸਲਾ ਸਾਨੂੰ ਚਾਹੀਦਾ ਹੀ।
ਸਿਮਰਨ, ਮੇਰੀ ਸੁਣ ਲੈ ਗੱਲ, ਮੈਨੂੰ ਮੈਂ ਤੈਨੂੰ ਪੰਜ ਮਿੰਟ ਦੇਣਾ ਵਾ, ਮੈਨੂੰ ਇਹ ਫੈਸਲਾ ਹਾਂ 'ਚ ਚਾਹੀਦਾ ਵਾ। ਸ਼ੰਮੀ ਨੂੰ ਸਮਝਾ ਦੀ।
ਕੋਈ ਗੱਲ ਨਹੀਂ ਵੀਰੇ, ਮੈਂ ਸਮਝਾਉਣੀ, ਤੁਸੀਂ ਕਾਹਲੇ ਨਾ ਪਾਓ ਐਵੇਂ।
ਚਲੋ ਚਾਚੀ, ਤੁਸੀਂ ਵੀ ਉੱਠੋ, ਸਮਝਾ ਲੈਣ ਦੋ ਸ਼ੰਮੀ ਨੂੰ, ਇਹ ਬਹੁਤੀ ਭੂਏ ਚੜੀ ਹੋਈ ਆ। ਚਲੋ ਆ ਜਾਓ ਉਧਰ ਹੀ।
ਸਿਮਰਤ, ਮੇਰੀ ਹੁਣ ਧਿਆਨ ਨਾਲ ਗੱਲ ਸੁਣ। ਸਾਰੇ ਚਲ ਗਏ ਆ, ਵੇਖ ਮੇਰੇ ਨਾਲ ਗੱਲ ਕਰ, ਜੇ ਕੋਈ ਗੱਲ ਆ ਤੇ ਮੈਨੂੰ ਦੱਸ, ਮੈਂ ਆਪੇ ਮਨਾ ਲੂੰਗੀ ਸਾਰਿਆਂ ਨੂੰ। ਤੂੰ ਦਿਲ ਦੀ ਗੱਲ ਦੱਸ, ਤੂੰ ਰਿਸ਼ਤਾ ਕਰਾਉਣਾ ਕਿਉਂ ਨਹੀਂ ਚਾਹੁੰਦੀ? ਭਾਬੀ ਦੱਸਣ ਡਈ ਆ ਪਿੱਛੇ ਜੇ ਵੀ ਕੋਈ ਰਿਸ਼ਤਾ ਆਇਆ ਸੀ, ਉਦੋਂ ਵੀ ਤੂੰ ਨਾ ਕਰਤੀ। ਹੁਣ ਇੰਨਾ ਚੰਗਾ ਮੁੰਡਾ ਵਾ, ਇੰਨਾ ਵਧੀਆ ਘਰ ਬਾਰ ਆ, ਸੋਹਣਾ ਸੁਨੱਖਾ ਵਾ, ਸਾਰਾ ਕੁਝ ਉਹਨਾਂ ਕੋਲ ਹੈਗਾ, ਤੇ ਹੁਣ ਕੀ ਪ੍ਰੋਬਲਮ ਹੈ ਤੈਨੂੰ? ਤੂੰ ਇਦਾਂ ਕਿਉਂ ਕਰਨ ਡਈ ਆ? ਤੇ ਜੇ ਕੋਈ ਗੱਲ ਆ ਤੇ ਮੈਨੂੰ ਦੱਸ ਦੇ।
ਹੋ ਗਿਆ। ਤੁਸੀਂ ਨਾ ਮੈਨੂੰ ਬਹੁਤ ਲੈਕਚਰ ਜੇ ਨਾ ਦਿਆ ਕਰੋ। ਨਾਲੇ ਤੁਹਾਨੂੰ ਤੇ ਆਪਣੀ ਪਸੰਦ ਦਾ ਮੁੰਡਾ ਮਿਲ ਗਿਆ ਤੇ ਮੇਰਾ ਕੀ?
ਕੀ ਬਕਵਾਸ ਕਰਨ ਡਈ ਆ? ਮੇਰੀ ਪਸੰਦ ਦਾ ਮੁੰਡਾ? ਮੈਂ ਉਹਦੀ ਕੀ ਲੱਗਦੀ ਸੀ?
ਹੁਣ ਮੈਨੂੰ ਕੀ ਪਤਾ
ਮੈਂ ਤੇ ਨਹੀਂ ਨਾ ਪਸੰਦ ਕਰਦੀ ਉਹਨੂੰ। ਚਲੋ ਮੇਰਾ ਵਿਆਹ ਹੋ ਗਿਆ, ਪਸੰਦ ਤੇ ਤੈਨੂੰ ਕਰਦਾ ਸੀ ਉਹ। ਮੇਰੀ ਤੇ ਇਹੋ ਜਿਹੀ ਕੋਈ ਗੱਲ ਹੀ ਨਹੀਂ ਸੀ ਉਹਦੇ ਨਾਲ ਜਿਹੜਾ ਤੂੰ ਕਹਿਣ ਡਈ ਆ ਕਿ ਤੈਨੂੰ ਤੇਰੀ ਪਸੰਦ ਦਾ ਮੁੰਡਾ ਮਿਲ ਗਿਆ ਵਾ। ਇਹ ਚੀਜ਼ ਤੈਨੂੰ ਵੀ ਪਤਾ ਵਾ, ਤੇਰੇ ਨਾਲ ਹੀ ਜਾਂਦੀ ਹੁੰਦੀ ਸੀ ਮੈਂ, ਮੇਰੇ 'ਚ ਕੋਈ ਇਹੋ ਜਿਹੀ ਗੱਲ ਹੈਗੀ ਸੀ?
ਹੁਣ ਮੈਨੂੰ ਕੀ ਪਤਾ ਮੇਰੇ ਪਿੱਠ ਪਿੱਛੇ ਕੀ ਹੁੰਦਾ ਰਿਹਾ।
ਸਿਮਰਤ, ਤੈਨੂੰ ਆਪਣੀ ਭੈਣ ਤੇ ਯਕੀਨ ਨਹੀਂ ਆ? ਇਹ ਤੂੰ ਕਿੱਦਾਂ ਦੀ ਗੱਲ ਕਰਤੀ ਆ?
ਯਕੀਨ ਦੀ ਤੁਸੀਂ ਮੇਰੇ ਨਾਲ ਨਾ ਹੀ ਗੱਲ ਕਰੋ ਨਾ ਤਾਂ ਚੰਗੀ ਗੱਲ ਆ।
ਸਿਮਰਤ, ਆ ਕੀ ਤੂੰ ਗੋਲੇ ਕੱਢਣ ਦੀ ਆ? ਕੀ ਰੱਖ ਕੇ ਬੈਠੀ ਆ ਅੰਦਰ? ਹੋਰ ਕਿੰਨਾ ਕੁਝ ਹੈ ਹਾਲੇ। ਮੈਂ ਤਾਂ ਸੋਚਦੀ ਸੀ ਕਿ ਤੂੰ ਬਹੁਤ ਖੁਸ਼ ਆ ਕਿ ਮੇਰਾ ਰਿਸ਼ਤਾ ਰਣਜੀਤ ਨਾਲ ਹੋ ਗਿਆ ਵਾ।
ਖੁਸ਼ ਆ ਮੈਂ, ਬੜਾ ਖੁਸ਼ ਆ। ਕਿੰਨਾ ਕੁ ਖੁਸ਼ੀ ਵਿਖਾਈ ਜਾਵਾਂ? ਨਾਲੇ ਮੇਰੇ 'ਚ ਨਾ ਇੰਨੀ ਸਹਿਣ ਸ਼ਕਤੀ ਨਹੀਂ ਹੈਗੀ, ਕਿੰਨਾ ਕੁ ਖੁਸ਼ ਉਹ ਵਿਖਾਈ ਜਾਵਾਂ। ਜਿਹੜਾ ਕੋਈ ਕਹਿੰਦਾ ਵਿਆਹ ਕਰਵਾ ਲਾ, ਵਿਆਹ ਕਰਵਾ ਲਾ। ਮੈਂ ਇੱਕੋ ਵਾਰੀ ਕਹਿ ਦਿੱਤਾ ਤੁਹਾਨੂੰ, ਬਾਰ-ਬਾਰ ਨਹੀਂ ਮੈਂ ਕਹਿਣਾ, ਮੈਂ ਵਿਆਹ ਨਹੀਂ ਕਰਾਉਣਾ ਜੀ।
ਤੁਸੀਂ ਤੇ ਮੈਨੂੰ ਸਮਝਣ ਦੀ ਕੋਸ਼ਿਸ਼ ਕਰੋ ਹਾਂ, ਤੁਸੀਂ ਸਮਝਾਓ ਹਾਂ ਇਹਨਾਂ ਨੂੰ ਦੀਦੀ, ਅਜੇ ਮੇਰਾ ਨਹੀਂ ਮਨ ਹੈਗਾ। ਜਦੋਂ ਮੇਰਾ ਮਨ ਹੋਊਗਾ ਮੈਂ ਦੱਸ ਦੂੰਗੀ ਕਿ ਮੈਂ ਵਿਆਹ ਕਰਵਾਉਣਾ ਵਾ। ਤੁਸੀਂ ਤੇ ਮੈਨੂੰ ਸਮਝਣ ਦੀ ਕੋਸ਼ਿਸ਼ ਕਰੋ। ਉਹ ਨਹੀਂ ਸਮਝਦੇ, ਤੁਹਾਨੂੰ ਪਤਾ ਵੀ ਉਹ ਕਿੱਦਾਂ ਦੇ ਸਾਰੇ, ਪਰ ਤੁਸੀਂ ਤੇ ਸਮਝੋ।
ਚੱਲ ਕੋਈ ਗੱਲ ਨਹੀਂ, ਚੱਲ ਆਪਾਂ ਚਾਹ ਪੀਂਦੇ ਆ, ਭਾਬੀ ਬਣਾਉਂਦੀ ਆ ਤੇ ਬਾਅਦ ਚ ਗੱਲ ਕਰਦੇ ਆ। ਤੂੰ ਟੈਨਸ਼ਨ ਨਾ ਪਾ ਆਪਣੇ ਦਿਮਾਗ ਤੇ, ਜਿੱਦਾਂ ਤੂੰ ਕਹੇਂਗੀ ਨਾ ਉਦਾਂ ਹੀ ਹੋਊਗਾ। ਬਾਕੀ ਕੋਈ ਵੀ ਗੱਲ ਆਪਣੇ ਦਿਲ 'ਚ ਨਾ ਰੱਖੀ।
ਹਾਂਜੀ ਦੀਦੀ।
ਮੈਂ ਕਦੀ ਤੇਰਾ ਮਾੜਾ ਨਹੀਂ ਸੋਚੂੰਗੀ, ਜੋ ਮਰਜ਼ੀ ਹੋ ਜੇ।
ਹੂੰ। ਸੌਰੀ ਦੀਦੀ, ਉਹ ਜੋ ਕੁਝ ਵੀ ਮੈਂ ਬੋਲਿਆ ਉਹ ਗੁੱਸੇ 'ਚ ਕਹਿ ਦਿੱਤਾ, ਪਰ ਮੈਂ ਤੁਹਾਡੇ ਤੋਂ ਬਹੁਤ ਖੁਸ਼ ਹਾਂ। ਨਾਲੇ ਤੁਹਾਨੂੰ ਖੁਸ਼ ਵੇਖ ਕੇ ਤੇ ਮੈਂ ਖੁਸ਼ ਹੋਣਾ ਹੀ ਆ।
ਸ਼ੁਦੈਣ ਨਾ ਹੋਵੇ ਤੇ। ਮੈਨੂੰ ਪਤਾ ਹੈ ਤੇਰੇ ਦਿਲ 'ਚ ਕੁਛ ਨਹੀਂ ਆ, ਬਸ ਤੂੰ ਕਾਹਲੀ ਪੈ ਜਾਨੀ ਆ।
ਤੁਹਾਨੂੰ ਪਤਾ ਤੇ ਹੈਗਾ ਮੈਂ ਬੜਬੋਲੀ, ਮੇਰੇ ਕੋਲ ਜੋ ਮੇਰੇ ਮੂੰਹ 'ਚ ਆਉਂਦਾ ਮੈਂ ਬੋਲ ਦਿੰਦੀ ਹਾਂ, ਪਰ ਮੇਰੇ ਮਨ 'ਚ ਕੁਛ ਨਹੀਂ ਹੈਗਾ।
ਚੱਲ ਕੋਈ ਗੱਲ ਨਹੀਂ, ਮੈਂ ਸਮਝ ਸਕਦੀ ਆ ਵੀ ਤੂੰ ਟੈਨਸ਼ਨ ਲੈ ਲਈ ਇਸ ਚੀਜ਼ ਦੀ।
ਹਾਂਜੀ।
ਚੱਲ ਜਾ ਵੀ ਏ।
ਉਹ ਆ ਜਾਓ, ਬਹਿ ਜਾਓ। ਟੈਨਸ਼ਨ ਲਈ ਤੇ ਦੇ ਦਿੰਦੀ ਜਵਾਬ, ਪੀ ਲਾਂਦਾ ਚਾਹ ਉਹਨੂੰ।
ਟੈਨਸ਼ਨ ਹੁੰਦੀ ਨਹੀਂ ਆ। ਦੱਸ ਚਾਚੀ ਜੀ, ਮੈਂ ਤੁਹਾਨੂੰ ਕੋਈ ਗੱਲ ਕਹਿਣ ਲੱਗਾ, ਮੇਰੇ ਕੋਲ ਬਹੁਤ ਵੱਡੀ ਗਲਤੀ ਹੋਈ ਆ।
ਗਲਤੀ? ਕਾਦੀ ਗਲਤੀ ਤੇਰੇ ਕੋਲ ਹੋਈ ਆ?
ਜਦੋਂ ਰਾਣੇ ਦਾ ਰਿਸ਼ਤਾ ਆਇਆ ਸੀ ਨਾ ਸ਼ੰਮੀ ਨੂੰ, ਸਾਨੂੰ ਉਦੋਂ ਹੀ ਨੱਥ ਪਾ ਲੈਣੀ ਚਾਹੀਦੀ ਸੀ, ਉਦੋਂ ਹੀ ਸਾਨੂੰ ਨਾ ਕਰ ਦੇਣੀ ਚਾਹੀਦੀ ਸੀ। ਜਿਹੜੀ
ਪਰ ਸਾਨੂੰ ਤਾਂ ਪਤਾ ਹੀ ਨਹੀਂ ਸੀ ਉਸ ਬਾਰੇ, ਉਹ ਤਾਂ ਸਿੱਧਾ ਆ ਕੇ ਉਹਨੇ ਰੋਕਤਾ।
ਪਰ ਇਹਨੂੰ ਵੀ ਸ਼ਹਿ ਮਿਲ ਗਈ ਨਾ ਵੀ ਉਹਦਾ ਤੇ ਰਿਸ਼ਤਾ ਹੋ ਗਿਆ ਵਾ। ਵਾਕਈ ਗੱਲ ਸਹੀ ਹੈ ਇਹਨਾਂ ਦੀ।
ਉਹਦੇ ਵੱਲ ਵੇਖ ਕੇ ਉਹਦੇ ਵੱਲ ਵੇਖ ਕੇ ਇਹਦਾ ਹੌਸਲਾ ਵੱਧ ਗਿਆ ਵਾ। ਹੁਣ ਜੇ ਕੋਈ ਉਹੋ ਜੀ ਗੱਲ ਹੋਈ ਨਾ ਤੇ ਚਾਚੀ ਜੀ ਇਹਨੂੰ ਮੈਂ ਵੜ ਦੇਣਾ ਜੇ।
ਲੈ
ਲੱਕੀ, ਕਿਸ ਤਰ੍ਹਾਂ ਦੀਆਂ ਗੱਲਾਂ ਕਰਨ ਡਿਆ, ਕਿਉਂ ਇਹਨਾਂ ਗਰਮ ਹੋਣ ਡਿਆ ਤੂੰ?
ਤੇ ਕੀ ਕਰਾਂ ਚਾਚੀ ਜੀ, ਇੰਨੀ ਟੈਨਸ਼ਨ ਪਾਈ ਇਸ ਕੁੜੀ ਨੇ। ਚੱਲੀਏ ਸਹੀ, ਵੇਖੀ ਉਧਰ ਜਾ ਕੇ ਕੀਤੀ ਹੋਣੀ ਸ਼ੰਮੀ ਨੇ ਗੱਲ।
ਕੀਤੀ ਤੇ ਹੈ ਵਾ, ਜਰਾ ਹੌਸਲੇ ਨਾਲ ਗੱਲ ਕਰੋ। ਹਾਂ ਤੀ ਤੁਸੀਂ ਇੰਨੇ ਗਰਮ ਕਰ ਲਈ ਹੋਂਦੇ ਜੇ, ਜੋ ਉਹਦਾ ਫੈਸਲਾ ਉਹੀ ਸਾਨੂੰ ਮੰਨਣਾ ਪੈਣਾ ਵਾ।
ਤੇ ਉਹਦੇ ਦਿਮਾਗ ਦੇ ਪੱਲੇ ਨਹੀਂ ਪੈਂਦੀ ਗੱਲ, ਮੈਂ ਕੀ ਕਰਾਂ? ਤਾਂ ਹੀ ਤੇ ਮੈਂ ਸ਼ੰਮੀ ਨੂੰ ਕਿਹਾ।
ਅਸਲ 'ਚ ਪਤਾ ਕੀ ਗੱਲ ਆ, ਉੱਥੇ ਭੈਣ ਜੀ ਵੀ ਪਰੇਸ਼ਾਨ ਹੁੰਦੇ ਹੋਣੇ ਆ, ਕਿਉਂਕਿ ਕਿੰਨੀ ਬੇਇੱਜ਼ਤੀ ਸਹਿਣੀ ਪੈਣ ਡਈ ਉੱਥੇ ਭੈਣ ਜੀ ਨੂੰ। ਅਗਲੇ ਕਹਿੰਦੇ ਹੋਣੇ ਆ ਕਿ ਆਪਾਂ ਸਾਰਾ ਇੰਤਜ਼ਾਮ ਕੀਤਾ ਤੇ ਇਹ ਕੁੜੀ ਵਾਲੇ ਸਾਨੂੰ ਘਰ ਨਹੀਂ ਵੜਨ ਡਏ, ਐਸ ਕਰਕੇ ਇਹਨੂੰ ਗੁੱਸਾ ਚੜਿਆ ਹੋਇਆ।
ਉਹਨਾਂ ਨੇ ਤੇ ਉਹਨਾਂ ਨੇ ਤਾਂ ਕਹਿਣਾ ਆਪਾਂ ਆਪ ਖੁਦ ਹੋ ਕੇ ਆਏ ਕੱਲ, ਸਾਨੂੰ ਤਾਂ ਆਪ ਬੜੀ ਸ਼ਰਮਿੰਦਗੀ ਮਹਿਸੂਸ ਹੁੰਦੀ, ਪਰ ਹੁਣ ਜੋ ਉਹਦਾ ਫੈਸਲਾ ਉਹੀ ਹੋਣਾ ਹੈ। ਧੀ ਭੈਣ ਤੇ ਆਪਣੀ ਹੈ।
ਫੈਸਲਾ ਤਾਂ ਉਹਨੇ ਦੇਤਾ ਵਾ ਵੀ ਮੈਂ ਰਿਸ਼ਤਾ ਨਹੀਂ ਕਰਨਾ, ਹੋਰ ਉਹਦਾ ਫੈਸਲਾ ਕੀ ਲੈਣਾ ਵਾ?
ਪਰ ਇਹ ਤੇ ਪੁੱਛੇ ਕਰਨਾ ਕਿੱਥੇ ਆ?
ਹਜੇ ਹਜੇ ਨਾ ਥੋੜਾ ਕੀਤੀ, ਸ਼ਮੀ ਸਮਝਾਣ ਡਈ ਆ, ਹੋ ਸਕਦਾ ਉਹ ਸਮਝ ਆਵੇ, ਸਮਝ ਆਵੇ।
ਹਾਂ।
ਚਲੋ ਚਾਚੀ, ਸ਼ੰਮੀ ਕੋ ਚੱਲਦੇ ਆਂ, ਪੁੱਛਦੇ ਵੀ ਕੀ ਗੱਲ ਕੀਤੀ ਇਹਨੇ।
ਕੀ ਫੈਸਲਾ ਲਿਆ ਵਾ?
ਜੇ ਕਿਤੇ ਪਹਿਲਾਂ ਹੀ ਮਰ ਜਾਂਦੀ, ਦੱਸ ਦਿੰਦੀ, ਤੇ ਜਿਹੜੀ ਉਹਨਾਂ ਘਰੋਂ ਖਾ ਕੇ ਆਏ ਆ, ਸਗਨ ਲੈ ਕੇ ਆਏ, ਉਹ ਨਾ ਲੈ ਕੇ ਆਂਦੇ।
ਉਹ ਨਾ ਆਪਾਂ ਤੇ ਜਾਂਦੇ ਨਾ, ਸਾਡੀ ਤੇ ਇਹਨੇ ਕਰ ਦਿੱਤੀ ਨਾ। ਪਹਿਲਾਂ ਸਾਨੂੰ ਦੱਸ ਵੀ ਸਾ ਮੇਰੀ ਕੋਈ ਹੈਗੀ ਕੋਈ ਗੱਲਬਾਤ ਕਿ ਕੀ ਆ ਕਿ ਕੀ ਨਹੀਂ, ਕੀ ਸੱਪ ਕੱਢਣਾ ਹੁਣ ਇਹਨੇ।
ਨੀ ਕੀ ਪਤਾ ਗੱਲਬਾਤ ਨਹੀਂ ਹੋਣੀ। ਜੇ ਗੱਲਬਾਤ ਹੁੰਦੀ ਤੇ ਇਹਨੇ ਜੇ ਪਹਿਲਾਂ ਦੱਸਤਾ ਸੀ ਕਿ ਮੈਨੂੰ ਮੁੰਡਾ ਵੇਖਣ ਆਣ ਡਿਆ, ਤੇ ਹੁਣ ਵੀ ਇਹਨੇ ਦੱਸ ਦੇਣਾ ਸੀ। ਗੱਲਬਾਤ ਨਹੀਂ ਕਿਤੇ ਵੀ।
ਇਹਨੇ ਨਾ ਰਿਸ਼ਤੇਦਾਰਾਂ 'ਚ ਸਾਰੇ ਸਾਡੀ ਥੂ ਥੂ ਕਰਵਾ ਦੇਣੀ ਫੇਰ।
ਅੱਗੇ ਪੇਕਿਆਂ 'ਚ ਹੋਈ ਸੀ,
ਅੱਗੇ ਹਾਸੋਆਣੀ ਹੋਈ ਆ, ਫੇਰ ਕਰਵਾ ਦੇਗੀ।
ਆਹ ਹੁਣ ਦੂਸਰੀ ਵਾਰੀ ਹੋਣ ਲੱਗੀ ਆ। ਚਲੋ ਆਓ ਚਾਚੀ ਜੀ, ਤੁਸੀਂ ਕਰੋ ਗੱਲ, ਥੋੜੇ ਸਿਆਣੇ ਹੋ, ਸਿਆਣੀ ਗੱਲ ਕਰਿਓ ਜਰਾ, ਇਹਨੂੰ ਸਮਝਾਓ।
ਸਿਮਰਤ, ਬੋਲ ਕੁਛ, ਮੂੰਹੋਂ ਕੁਝ ਤੇ ਫੁੱਟ। ਤੈਨੂੰ ਪਤਾ ਵੀਰਾ ਇੰਤਜ਼ਾਰ ਕਰਨ ਡਿਆ ਵਾ ਤੇਰੀ ਹਾਂ ਜਾਂ ਨਾ ਦਾ।
ਸ਼ੰਮੀ, ਕੀ ਫੈਸਲਾ ਲਿਆ ਇਹਨੇ?
ਬਸ ਵੀਰੇ, ਉਹ ਦੱਸਣ ਹੀ ਲੱਗੀ ਆ, ਮੈਂ ਮੈਂ ਪੁੱਛਦੀ ਪਈ ਆ।
ਉਹਨਾਂ ਨੂੰ ਤੁਸੀਂ ਕੀ ਕਹਦੇ ਗੱਲ ਕਰਨ, ਤੁਸੀਂ ਮੇਰੇ ਨਾਲ ਗੱਲ ਕਰੋ। ਮੇਰੀ ਜ਼ਿੰਦਗੀ ਦਾ ਫੈਸਲਾ ਮੈਂ ਤੁਹਾਨੂੰ ਦੱਸਦੀ ਆ।
ਹਾਂ ਦੱਸ, ਬੋਲ, ਕੀ ਫੈਸਲਾ ਤੇਰਾ?
ਮੈਂ ਜਿਹੜੇ ਮੁੰਡੇ ਨੂੰ ਪਸੰਦ ਕਰਦੀ ਨਾ, ਮੈਂ ਉਹਨਾਂ ਹੀ ਵਿਆਹ ਕਰਾਉਣਾ।
ਫੇਰ ਮੁੰਡਾ?
ਵੀਰੇ, ਭਾਬੀ ਸੰਭਾਲੋ
ਲੱਕੀ,
ਸ਼ੰਮੀ, ਛੱਡ ਦੇ ਜਰਾ ਇਹਨੂੰ।
ਇਹਨਾਂ ਨੂੰ।
ਲੱਕੀ ਚੱਲ ਅੰਦਰ, ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ।
ਆਓ
ਚਾਚੀ, ਅੱਜ ਨੂੰ ਮੈਂ ਵੜ ਦੇਣਾ ਵਾ।
ਗੱਲ
ਲੱਕੀ ਚੱਲ ਅੰਦਰ।
ਹੈ
ਸੁਣੋ ਮੇਰੀ, ਤੁਸੀਂ ਆਪ ਹੀ ਗੱਲ ਕਰ ਲੈਂਦੇ, ਆ ਜਾਓ ਅੰਦਰ।
ਲੱਕੀ ਚੁੱਪ ਕਰ।
ਤੂੰ ਸ਼ਦੈਣ ਹੋ ਗਈ ਆ? ਮੈਂ ਤੈਨੂੰ ਪਹਿਲੇ ਪੁੱਛਣ ਡਈ ਸੀ, ਕਿਹੜਾ ਮੁੰਡਾ ਪਸੰਦ ਆ ਤੈਨੂੰ? ਬੋਲ, ਕੌਣ ਪਸੰਦ ਆ ਤੈਨੂੰ? ਕਿਹਦੇ ਨਾਲ ਵਿਆਹ ਕਰਾਉਣਾ ਵਾ ਤੂੰ? ਕਿਉਂ ਖਪਾਉਣ ਡਈ ਆ ਸਾਰੇ ਜੀਆਂ ਨੂੰ? ਸਿਮਰਤ, ਕੁਛ ਤੇ ਬੋਲ, ਕੌਣ ਪਸੰਦ ਆ ਤੈਨੂੰ? ਮੈਂ ਤੈਨੂੰ ਪਹਿਲੇ ਪੁੱਛਣ ਦੀ ਸੀ।
ਦੀਦੀ, ਸਹੀ ਟਾਈਮ ਆਉਣ ਤੇ ਨਾ ਮੈਂ ਸਭ ਕੁਝ ਦੱਸ ਦੂੰਗੀ। ਅਜੇ ਮੇਰੇ ਕੋਲ ਤੁਹਾਡੇ ਕਿਸੇ ਵੀ ਸਵਾਲ ਦਾ ਜਵਾਬ ਨਹੀਂ ਹੈਗਾ।
ਸਹੀ ਟਾਈਮ ਉਹ ਕਦੋਂ ਆਉਣਾ ਵਾ? ਕਿੰਨਾ ਟਾਈਮ ਹੋ ਗਿਆ ਤੈਨੂੰ ਇਦਾਂ ਹੀ ਪੁੱਛਦਿਆਂ ਨੂੰ। ਪਤਾ ਨਹੀਂ ਕਿੰਨੇ ਕਿੰਨੇ ਵਧੀਆ ਘਰਾਂ ਦੇ ਰਿਸ਼ਤੇ ਠੁਕਰਾਤੇ ਆ ਤੂੰ। ਤੂੰ ਕਿੰਨਾ ਟਾਈਮ ਲਏਂਗੀ? ਅਕਸਰ ਤੇ ਤੇਰਾ ਵਿਆਹ ਕਰਨਾ ਹੈ ਨਾ ਉਹਨਾਂ ਨੇ। ਸਿਮਰਤ, ਕਿਉਂ ਨਹੀਂ ਸਮਝਦੀ ਪਈ? ਲੋਕੀ ਗੱਲਾਂ ਬਣਾਉਂਦੇ ਹੋਣਗੇ ਬਾਹਰ ਕਿ ਧੀ ਮੁਟਿਆਰ ਬੂਹੇ ਤੇ ਬਿਠਾਈ ਆ ਇਹਨਾਂ ਨੇ, ਵਿਆਹੁੰਦੇ ਕਿਉਂ ਨਹੀਂ ਆ? ਹੁਣ ਤੇ ਤੇਰੀ ਸਟੱਡੀ ਵੀ ਕੰਪਲੀਟ ਹੋ ਗਈ ਆ, ਕੀ ਹੋ ਗਿਆ ਤੈਨੂੰ?
ਚਲੋ ਅੰਦਰ।
ਤੂੰ ਮੈਨੂੰ ਅੰਦਰ ਕੋ ਲੈਂਦਾ ਖਿੱਚ ਕੇ?
ਮੇਰੀ ਗੱਲ ਸੁਣ, ਜਵਾਨ ਧੀ ਪੋਤੇ ਹੱਥ ਚੁੱਕਦੇ ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਕੀ ਕਰਨ ਡਈ ਐ?
ਚਾਚੀ, ਤੁਹਾਨੂੰ ਪਤਾ ਵਾ, ਆਹ ਸਾਰਾ ਸ਼ੰਮੀ ਕਰਕੇ ਹੋਇਆ ਜੇ।
ਸ਼ੰਮੀ ਕਰਕੇ?
ਸ਼ੰਮੀ ਕਰਕੇ?
ਸ਼ੰਮੀ ਨੇ ਇਹ ਚ ਕੀ ਕਰ ਦਿੱਤਾ ਵਾ?
ਕੀ ਕੀਤਾ ਸ਼ੰਮੀ ਨੇ?
ਆ ਸਾਰਾ ਸ਼ੰਮੀ ਦਾ ਤੇ ਚਾਚੀ ਦੀ ਮਿਲੀ ਭਗਤੀ।
ਚਾਚੀ ਦੀ ਗੱਲ ਮਿਲੀ ਭਗਤਿਆ? ਗੱਲ ਜਿਹੜਾ ਨਾ ਜਿਹੜਾ ਸੋਚ ਸਮਝ ਕੇ ਕਰੋ।
ਮੇਰਾ
ਸੋਚ ਸਮਝ ਕੇ ਕੀ ਕਰਾਂ? ਮੇਰਾ ਤੇ ਆਪਣਾ ਸਿਰ ਪੀੜ ਹੋਣ ਲੱਗ ਪਿਆ ਵਾ।
ਪਰ ਮੇਰਾ ਕੀ ਕਸੂਰ ਪੁੱਤਰਾ? ਮੈਨੂੰ ਇਹ ਤੇ ਦੱਸ, ਮੇਰਾ ਕੀ ਕਸੂਰ ਆ? ਮੈਂ ਉਹਨੂੰ ਕੀ ਵਿਗਾੜਿਆ?
ਸਾਰਾ ਤੁਸੀਂ ਵਿਗਾੜਿਆ ਚਾਚੀ ਜੀ। ਹੁਣ ਮੇਰਾ ਮੂੰਹ ਨਾ ਖਲਾਇਓ, ਤੁਹਾਨੂੰ ਮੈਂ ਪਹਿਲਾਂ ਦੱਸਦਾ। ਇੱਥੋਂ ਚੱਲ ਜਾਓ ਮੇਰੇ ਲਾਗੋਂ। ਸੀਮਾ, ਚਾਚੀ ਨੂੰ ਬਾਹਰ ਲੈ ਜਾ।
ਪਰ ਤੁਹਾਨੂੰ ਦੱਸਣਾ ਪੈਣਾ ਵਾ, ਇਹ 'ਚ ਸ਼ੰਮੀ ਦਾ ਤੇ ਚਾਚੀ ਦਾ ਕੀ ਕਸੂਰ ਆ? ਇਹ ਕਹਿੰਦੇ ਇੰਜ ਕਰੋ ਜਾਂ ਸ਼ੰਮੀ ਕਹਿੰਦੀ ਆ? ਥੋੜਾ ਨਾ ਸੋਚ ਸਮਝ ਕੇ ਗੱਲ ਕਰੋ। ਮੰਮੀ ਅੱਜ ਘਰ ਨਹੀਂ, ਤੁਸੀਂ ਹੱਥ ਚੁੱਕ ਦਿੰਦੇ ਨਾ ਤੇ ਮੰਮੀ ਨੇ ਤੁਹਾਨੂੰ ਨਹੀਂ ਛੱਡਣਾ।
ਤੈਨੂੰ ਨਹੀਂ ਪਤਾ ਉਹਨੂੰ ਮੋਹ ਪੈ ਗਿਆ ਵਾ, ਉਹ ਫੇਰ ਕਿਸੇ ਮੁੰਡੇ ਨਾਲ ਪਿਆਰ ਕਰਨ ਲੱਗ ਪਈ ਆ।
ਕੋਈ ਨਹੀਂ, ਪੁੱਛ ਲੈਨੇ ਹੌਸਲੇ ਨਾਲ।
ਇਹ ਕਾਲਜ ਇਸ ਵਾਸਤੇ ਇਸ ਵਾਸਤੇ ਜਾਂਦੀ ਆ, ਇਹਨੂੰ ਕਾਲਜ ਨਹੀਂ ਭੇਜਣਾ। ਆ ਲੈਂਦੇ ਮੰਮੀ ਨਾਲ ਕਰਦੇ ਗੱਲ ਮੈਂ ਇਹਦੇ ਬਾਰੇ।
ਤੁਹਾਡਾ ਫੈਸਲਾ ਨਹੀਂ ਹੋਣਾ, ਜੋ ਫੈਸਲਾ ਹੋਣਾ ਨਾ ਮੰਮੀ ਦਾ ਹੋਣਾ ਵਾ। ਚਾਚੀ ਜੀ ਆ ਜਾਓ, ਗਰਮ ਹੈਗੇ ਆ ਇਹ।
ਚਾਚੀ ਨੂੰ ਬੈਠੀ ਰਹਿਣ ਦੇ, ਮੈਂ ਆਪ ਹੀ ਚੱਲ ਜਾਂਦਾ ਵਾ।
ਚਾਚੀ ਜੀ, ਇਹ ਗੁੱਸੇ 'ਚ ਬੋਲਣ ਦੇ ਆ ਜੋ ਕੁਛ ਬੋਲਣ ਦੇ ਆ, ਤੁਸੀਂ ਕਿਸੇ ਗੱਲ ਦੀ ਟੈਨਸ਼ਨ ਨਾ ਲਓ।
ਟੈਨਸ਼ਨ ਨਾ ਲਵਾਂ? ਇਹ ਕੀ ਕਹਿ ਗਿਆ ਕਿ ਸਾਰਾ ਕਸੂਰ ਮੇਰਾ ਤੇ ਸ਼ੰਮੀ ਦਾ ਹੈ? ਮੇਰੀ ਗੱਲ ਸੁਣ, ਰਣਜੀਤ ਆਪੇ ਰਿਸ਼ਤਾ ਲੈ ਕੇ ਆਇਆ ਸੀ, ਮੇਰੀ ਸ਼ੰਮੀ ਇਸ ਤਰ੍ਹਾਂ ਦੀ ਨਹੀਂ ਸੀ। ਇਹ ਹੁਣ ਸਾਰਾ ਦੋਸ਼ੀ ਸ਼ੰਮੀ ਨੂੰ ਠਹਿਰਾਣ ਡਿਆ ਕਿ ਅੱਜ ਜੋ ਸ਼ੰਮੀ ਨੇ ਪਹਿਲਾਂ ਕੀਤਾ ਉਹ ਕੁਝ ਸਿਮਰਤ ਕਰਨ ਡਈ ਆ।
ਮੈਨੂੰ ਪਤਾ ਚਾਚੀ ਜੀ, ਸਭ ਕੁਝ ਤੇ ਇਹਨਾਂ ਦੇ ਸਾਹਮਣੇ ਹੋਇਆ ਵਾ, ਸਿਰਫ ਇਹਨਾਂ ਨੂੰ ਗੁੱਸਾ ਚੜਿਆ ਜੀ। ਤੁਸੀਂ ਕਿਸੇ ਵੀ ਗੱਲ ਨੂੰ ਦਿਲ ਤੇ ਨਹੀਂ ਲਾਉਣਾ, ਮੈਂ ਆਪੇ ਇਹਨਾਂ ਨੂੰ ਸਮਝਾ ਲੈਂਦੀ ਆ।
ਗੱਲ ਗੁੱਸੇ ਦੀ ਨਹੀਂ ਹੈਗੀ ਸੀਮਾ, ਗੱਲ ਤਾਂ ਗੱਲਾਂ ਸੁਣਾਉਣ ਦੀ ਆ। ਮੈਨੂੰ ਪਤਾ ਹੈ, ਜੋ ਕੁਝ ਗੁੱਸੇ 'ਚ ਕਹਿਣ ਡਿਆ, ਮੈਨੂੰ ਵੀ ਉਹਨਾਂ ਦੁੱਖ ਆ। ਸਿਮਰਤ ਜਿਹੜੀ ਤੁਹਾਡੀ ਧੀ ਨਹੀਂ, ਉਹ ਮੇਰੀ ਧੀ ਵੀ ਆ। ਮੈਨੂੰ ਵੀ ਇਸ ਗੱਲ ਦਾ ਦੁੱਖ ਹੈਗਾ ਕਿ ਸਾਰਾ ਕੁਝ ਪੱਕਾ ਹੋਣ ਦੇ ਬਾਵਜੂਦ ਅੱਜ ਪੈਰ ਤੇ ਨਾ ਕਰਨ ਡਈ ਆ, ਤੇ ਮੈਨੂੰ ਨਹੀਂ ਪਤਾ ਉਹ ਕਿਉਂ ਨਾ ਕਰਨ ਡਈ ਆ। ਇਹ ਤਾਂ ਉਹ ਪ੍ਰਮਾਤਮਾ ਹੀ ਜਾਣਦਾ ਹੈ ਨਾ।
ਕੋਈ ਨਹੀਂ ਚਾਚੀ ਜੀ, ਹੁਣ ਉਹਨੇ ਕਹਿ ਦਿੱਤਾ ਨਾ ਮੈਂ ਇੱਥੇ ਰਿਸ਼ਤਾ ਨਹੀਂ ਕਰਾਉਣਾ, ਮੈਂ ਕਿਸੇ ਹੋਰ ਮੁੰਡੇ ਨੂੰ, ਆਪਾਂ ਸਾਰਾ ਪੁੱਛਨੇ ਆ। ਮੈਂ ਨਹੀਂ ਹੁਣ ਪੁੱਛਣਾ ਕਿਉਂਕਿ ਉਹਨੇ ਮੇਰੇ ਸਾਹਮਣੇ ਨਹੀਂ ਕਰਨੀ ਗੱਲ। ਜੋ ਵੀ ਗੱਲ ਕਰਨੀ ਹੈ ਨਾ ਹੁਣ ਤੁਸੀਂ ਇਹਨੂੰ ਸਾਰਾ ਪੁੱਛੋ,
ਦੱਸ।
ਫੇਰ ਹੀ ਅਸੀਂ ਉਧਰ ਕੋਈ ਜਵਾਬ ਦੇਵਾਂਗੇ।
ਅੱਜ ਭਰਾ ਨੂੰ ਕਿੰਨਾ ਦੁੱਖ ਲੱਗਾ, ਤੇ ਦੁੱਖ ਲੱਗਣਾ ਵੀ ਚਾਹੀਦਾ। ਘਰੋਂ ਤੇ ਪੜਨ ਜਾਂਦੀ ਹੈ ਨਾ, ਤੇ ਬਾਹਰ ਕੀ ਕਰਦੀ ਆ? ਇੱਕ ਭਰਾ ਦਾ ਸਾਰਾ ਵਿਸ਼ਵਾਸ ਉੱਠ ਗਿਆ। ਪਹਿਲਾਂ ਸ਼ੰਮੀ ਨੇ ਠਾਤਾ ਸੀ ਤੇ ਹੁਣ ਇਹਨੇ। ਲੱਕੀ ਗਲਤ ਨਹੀਂ ਹੈਗਾ, ਲੱਕੀ ਜਿਹੜੀਆਂ ਵੀ ਗੱਲਾਂ ਸੁਣਾ ਕੇ ਗਿਆ ਨਾ, ਉਹ ਮੈਨੂੰ ਸਹੀ ਸੁਣਾ ਕੇ ਗਿਆ। ਪਰ ਮੈਨੂੰ ਇਹ ਨਹੀਂ ਸਮਝ ਲੱਗਦੀ, ਜਦੋਂ ਘਰ ਦੇ ਹਾਲਾਤ ਸਹੀ ਹੋਣ ਲੱਗਦੇ ਆ ਉਦੋਂ ਲੱਕੀ ਮੈਨੂੰ ਫਿਰ ਕੁਝ ਨਾ ਕੁਝ ਸੁਣਾ ਦਿੰਦਾ।
ਚਾਚੀ ਜੀ, ਤੁਸੀਂ ਫਿਰ ਦਿਲ ਤੇ ਗੱਲ ਲਾ ਲਈ ਨਾ, ਤੁਹਾਨੂੰ ਮੈਂ ਕਹਿ ਨਹੀਂ ਉਹਨਾਂ ਨੇ ਗੁੱਸਾ ਕੀਤਾ ਵਾ, ਗੁੱਸੇ 'ਚ ਬੋਲਦੇ ਪਏ ਆ, ਹੋਰ ਨਹੀਂ ਕੋਈ ਗੱਲ, ਸਿਰਫ ਗੁੱਸਾ ਉਹਦੇ ਕਰਕੇ ਚੜ ਗਿਆ ਜਿਹੜਾ ਉਹਨੇ ਬੋਲਿਆ।
ਮੈਂ ਸਮਝਦੀ ਆ, ਮੈਂ ਸਮਝਦੀ ਹਾਂ, ਪਰ ਇੱਕ ਗੱਲ ਦੱਸਾਂ, ਸ਼ੰਮੀ ਦਾ ਕੋਈ ਕਸੂਰ ਨਹੀਂ। ਮੈਂ ਸ਼ੰਮੀ ਨੂੰ ਕੱਲੀ ਨੂੰ ਵੀ ਪੁੱਛਿਆ ਸੀ ਕਿ ਤੂੰ ਰਣਜੀਤ ਨੂੰ ਪਹਿਲਾਂ ਪਸੰਦ ਕਰਦੀ ਸੀ? ਉਹਨੇ ਮੈਨੂੰ ਸੱਚ ਦੱਸਿਆ। ਉਹ ਕਹਿੰਦੀ ਭੂਆ ਜੀ ਮੈਨੂੰ ਤਾਂ ਪਤਾ ਹੀ ਨਹੀਂ ਕਿ ਮੁੰਡਾ ਕਾਲਜ 'ਚ ਪੜ੍ਹਦਾ ਸੀ, ਬਾਹਰੋਂ ਆਉਂਦਾ ਸੀ, ਮੈਨੂੰ ਤਾਂ ਪਤਾ ਹੀ ਨਹੀਂ। ਤੇ ਸਾਰੀ ਸ਼ੁਰੂਆਤ ਤਾਂ ਕੀਤੀ ਸਿਮਰਤ ਨੇ।
ਸਾਨੂੰ ਪਤਾ ਹੈ ਸ਼ੰਮੀ ਇਹੋ ਜਿਹੀ ਨਹੀਂ ਹੈਗੀ, ਇੰਨਾ ਚਿਰ ਉਹ ਸਾਡੇ ਨਾਲ ਰਹੀ ਆ, ਧੀ ਪੁੱਤ ਦਾ ਤੇ ਘੜੀ ਦਾ ਪਤਾ ਚੱਲ ਜਾਂਦਾ। ਪਰ ਚਾਚੀ ਜੀ, ਹੁਣ ਸਾਨੂੰ ਨਹੀਂ ਪਤਾ ਵੀ ਸਿਮਰਤ ਕੀ ਕਰਦੀ ਰਹੀ ਆ ਬਾਹਰ ਤੇ ਹੁਣ ਕੀ ਕਰਦੀ ਪਈ ਆ। ਇਹ ਹੁਣ ਤੁਸੀਂ ਪਤਾ ਲਾਓ ਵੀ ਕਿਹੜੇ ਮੁੰਡੇ ਨੂੰ ਹੁਣ ਪਸੰਦ ਕਰਨ ਲੱਗ ਪਈ ਆ, ਫਿਰ ਉਧਰ ਤੇ ਕੋਈ ਨਾ ਕੋਈ ਜਵਾਬ ਦੇਣਾ ਪੈਣਾ ਵਾ।
ਵੇਖ ਲੈ ਸਿਮਰਤ, ਤੇਰੇ ਕਰਕੇ ਕਿੰਨੀ ਕਲੇਸ਼ ਹੋਣ ਡਈ ਆ, ਅੰਦਰ ਕਿੰਨਾ ਬੋਲਣ ਡਏ ਆ ਇੱਕ ਦੂਜੇ ਨੂੰ। ਸਮਝਣ ਦੀ ਕੋਸ਼ਿਸ਼ ਕਰ।
ਚੱਲ ਚਲੀਏ।
ਚੱਲੀਏ ਕਿੱਥੇ?
ਮੰਮੀ ਆ ਗਈ ਨਾ, ਉਹਨੇ ਆਉਂਦੇ ਰੌਲਾ ਪਾਉਣਾ ਸ਼ੁਰੂ ਕਰ ਦੇਣਾ। ਆਪਾਂ ਚੱਲੀਏ ਘਰੇ।
ਘਰੇ ਚੱਲੀਏ? ਘਰੇ ਤੇ ਮੈਂ ਇਕੱਲੀ ਨੇ ਜਾਣਾ ਵਾ, ਤੂੰ ਕੀ ਕਰਨਾ ਹੁਣ ਮੇਰੇ ਨਾਲ ਜਾ ਕੇ ਫੇਰ? ਸ਼ਦੈਣੇ ਇੱਥੇ ਰਹਿ, ਉਹ ਤਾਂ ਤੇ ਲੜਨ ਦੇ ਆ ਰਿਸ਼ਤੇ ਤੋਂ, ਉਹਨਾਂ ਨੂੰ ਵੇਖ।
ਤੁਹਾਡੇ ਘਰੇ ਜਾਣਾ ਵਾ।
ਸਿਮਰਤ, ਮੇਰੇ ਘਰੇ ਕੀ ਕਰਨਾ ਹੁਣ ਤੂੰ? ਸ਼ਦੈਣ ਹੋ ਗਈ ਆ ਤੂੰ। ਹੁਣ ਤੂੰ ਆ ਗਈ ਆ, ਦੋ ਤਿੰਨ ਦਿਨ ਰਹਿ ਲਿਆ ਵਾ, ਹੁਣ ਤੂੰ ਉਧਰ ਵੀ ਉਦਾਂ ਚੱਲ ਜਾਣ ਦੀ ਬਾਊ, ਕੋਈ ਗੱਲ ਨਹੀਂ। ਇਹ ਨਾ ਸੋਚੀ ਭੈਣ ਏਦਾਂ ਕਹਿੰਦੀ ਆ, ਵੇਖ ਕਿੰਨੀ ਕਲੇਸ਼ ਪਈ ਆ ਘਰੇ, ਉਹਨਾਂ ਨੂੰ ਸੰਭਾਲ।
ਦੀਦੀ, ਮੈਂ ਇੰਨੀ ਕਿਚ ਕਿਚ ਵਿੱਚ ਨਹੀਂ ਰਹਿ ਸਕਦੀ, ਮੈਂ ਤੁਹਾਡੇ ਨਾਲ ਤੁਹਾਡੇ ਘਰੇ ਹੀ ਜਾਣਾ ਵਾ।
ਸਿਮਰਤ, ਨਹੀਂ ਚੰਗਾ ਲੱਗਦਾ ਏਦਾਂ, ਮੈਨੂੰ ਉਹ ਕੀ ਆਖਣਗੇ ਵੀ ਕੁੜੀ ਨੂੰ ਫੇਰ ਲੈ ਗਈ ਆ, ਖਰੇ ਚੁੱਕਣਾ ਦੇਣ ਡਈ ਆ ਵੀ ਰਿਸ਼ਤਾ ਨਾ ਕਰਾ, ਲੈ ਗਈ ਫੇਰ ਉਹਨੂੰ ਉੱਧਰ। ਉਹ ਤਾਂ ਮੈਨੂੰ ਉਹਨਾਂ ਨੇ ਫੋਨ ਕੀਤਾ ਸੀ ਵੀ ਲੈ ਕੇ ਤੈਨੂੰ ਇੱਧਰ ਆ, ਤੇ ਮੈਂ ਤਾਂ ਤੈਨੂੰ ਛੱਡਣ ਆਈ ਆ।
ਜਦੋਂ ਮੈਂ ਕਹਿੰਦੀ ਨਾ ਮੈਂ ਨਹੀਂ ਰਹਿਣਾ, ਮੇਰੇ ਕੋ ਨਹੀਂ ਇੰਨੀ ਕਿਚ ਕਿਚ ਵਿੱਚ ਰਿਹਾ ਜਾਂਦਾ। ਇਹਨਾਂ ਨੇ ਤਾਂ ਰੋਜ਼ ਮੇਰੀ ਜਾਨ ਖਾਇਆ ਕਰਨੀ ਆ ਕਿ ਵਿਆਹ ਕਰਵਾ, ਵਿਆਹ ਕਰਵਾ। ਮੈਂ ਨਹੀਂ ਰਹਿਣਾ ਇੱਥੇ। ਤੇ ਮੇਰੀ ਗੱਲ ਸੁਣ ਲਓ, ਜੇ ਤੁਸੀਂ ਮੇਰੇ ਨਾਲ ਨਾਲ ਖੜਿਆ ਨਾ, ਮੈਂ ਕੁਝ ਕਰ ਬਹਿਣਾ ਜੇ, ਤੇ ਸਾਰੀ ਕੀਤੀ ਗਈ ਦਾ ਜ਼ਿੰਮੇਵਾਰ ਤੁਸੀਂ ਹੋਵੋਗੇ।
ਸਿਮਰਤ, ਇਹ ਕੀ ਆਂਡੀ ਆ ਤੂੰ?
ਜਾਂ ਤਾਂ ਮੈਨੂੰ ਲੈ ਕੇ ਜਾਓ, ਜਾਂ ਤਾਂ ਮੈਂ ਕੁਝ ਕਰ ਲੈਣਾ ਜੇ।